ਹਲੋ ਵੀਰੇ, ਉਰਾ ਮੜਾ ਐਨੂੰ ਆ।
ਕਿਹੜਾ ਰੋਕਣ
ਹਲੋ ਵੀਰੇ,
ਬੰਦ ਕਰੋ ਯਾਰ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਯਾਰ ਬਾਬਾ ਜੀ, ਅਜੇ ਪੰਜ ਛੇ ਦਿਨ ਨਾ ਤੁਸੀਂ ਆਓ।
ਸਮਝਾਉਣੇ
ਬੰਦ ਕਰ ਦੋ ਪੰਜ।
ਬੰਦ ਕਰਤਾ ਅਸੀਂ, ਬੰਦ ਕਰਤਾ ਅਸੀਂ, ਸਾਰਾ ਬੰਦ ਕਰਤਾ ਜੀ।
ਆ
ਖੜ ਜਾਓ।
ਤੁਹਾਨੂੰ ਦੱਸਾਂਗੇ।
ਨਹੀਂ ਨਹੀਂ, ਬੰਦ ਕਰਤਾ ਅਸੀਂ ਤੇ ਅਸੀਂ ਤੇ ਜੋੜਨਾ ਹੀ ਹੁਣ ਕੋ ਜੋ ਮਰਜ਼ੀ ਕਹੀਏ, ਬੰਦ ਕਰਤਾ ਲੋਕਾਂ ਦਾ। ਤੁਹਾਡਾ ਸਹੀ ਲਵਾਉਣੇ ਅਸੀਂ। ਆਹ ਲੋਕ ਵੀਰ ਜੀ ਉਹ ਨੇ ਜਿਹੜੇ ਸਾਡੇ ਨਾਲ ਸਵੇਰੇ ਲੜਾਈ ਪਾ ਕੇ ਬੈਠੇ ਸੀ ਕਿ ਜਿਨ੍ਹਾਂ ਦਾ ਵਿੱਚ ਫਸਲ ਦੇ ਵਿੱਚ ਕੋਈ ਇਹਨਾਂ ਦੀ ਬਰਬਾਦ ਨਹੀਂ ਹੋਈ, ਕੋਈ ਇਹਨਾਂ ਦਾ ਪਸ਼ੂ ਨਹੀਂ ਕੋਈ ਬਿਮਾਰ ਹੋਇਆ, ਕੋਈ ਇਹਨਾਂ ਨੂੰ ਪਸ਼ੂ ਵਾਸਤੇ ਚਾਰਾ ਨਹੀਂ ਚਾਹੀਦਾ ਜੀ। ਵੇਖੋ ਲਾਈਨਾਂ ਬਣਾਈਆਂ ਇਹਨਾਂ ਨੇ। ਇਹ ਸਵੇਰੇ ਅੰਮ੍ਰਿਤਪਾਲ ਵਾਰਸ ਪੰਜਾਬ ਦੀ ਟੀਮ ਹੀ, ਉਹਨਾਂ ਨਾਲ ਵੀ ਇਹਨਾਂ ਰੌਲਾ ਪਾਇਆ ਤੇ ਹੁਣ ਲਾਈਨ ਬਣਾ ਕੇ ਬੈਠੇ ਹੋਏ ਨੇ। ਜਿਹੜੇ ਪੀੜਤ ਲੋਕ ਆ, ਜਿਨ੍ਹਾਂ ਨੂੰ ਚਾਹੀਦਾ, ਮੰਨ ਲਓ ਕਿ ਜਿਹੜੇ ਬੰਦਿਆਂ ਕੋਲੇ ਨਹੀਂ ਕੁਝ ਚਾਰਿਆ, ਉਹ ਵਿਚਾਰੇ ਹਜੇ ਵੀ ਉਤਰੇ ਦਰਿਆਵਾਂ 'ਚ ਬੈਠੇ ਹੋਏ ਪੰਦਰਾਂ ਪੰਦਰਾਂ ਦਿਨ। ਤੇ ਇਹ ਲੋਕ ਆ ਜਿਹੜੇ ਸਾਡੇ ਨਾਲ ਆਣ ਕੇ ਲੜਾਈਆਂ ਪਾਉਂਦੇ ਪਏ ਆ ਕਿ ਨਾ ਹੀ ਇਹਨਾਂ ਦੀ ਕੋਈ ਪੈਲੀ ਦੀ ਕੋਈ ਖਰਾਬੀ ਹੋਈ ਆ, ਨਾ ਹੀ ਇਹਨਾਂ ਦਾ ਕੋਈ ਪੈਲੀ ਦੇ ਵਿੱਚ ਕੁਝ ਆਇਆ ਤੇ ਨਾ ਹੀ ਇਹਨਾਂ ਦਾ ਕੋਈ ਪਸ਼ੂ ਹੈਗਾ। ਇਹ ਸਾਰੇ ਦਰਿਆ ਤੋਂ ਬਾਹਰ ਵਾਲੇ ਬੰਦੇ ਨੇ ਤੇ ਪੀੜਤ ਵਾਲੇ ਬੰਦੇ। ਬਾਬਿਓ, ਕੀ ਕਹੋਗੇ? ਸਵੇਰ ਦਾ ਇਹਨਾਂ ਰੌਲਾ ਪਾਇਆ ਆਪਣੇ ਨਾਲ ਵੀ, ਵਾਰਸ ਪੰਜਾਬ ਦੀ ਟੀਮ ਨਾਲ ਵੀ, ਕਿ ਸਾਨੂੰ ਕੋਈ ਮਿਲ ਨਹੀਂ ਦਿਆ। ਤੇ ਹੁਣ ਇਸ ਟਾਈਮ ਇਹ ਇਹਨਾਂ ਦੀ ਕੋਈ ਫਸਲ ਨਹੀਂ ਹੈਗੀ ਵਿੱਚ ਕੋਈ, ਇਹਨਾਂ ਦਾ ਨਾ ਕੋਈ ਪਸ਼ੂ ਹੈਗੇ ਆ, ਇਹ ਪਿੰਡ ਦੇ ਵਾਲੇ ਬੰਦੇ ਨੇ।
ਇਹਨਾਂ ਦਾ ਤਾਂ ਨੁਕਸਾਨ ਕੀ ਹੋਣਾ, ਜਿਹੜੇ ਅੰਦਰ ਬੈਠੇ ਉਹਨਾਂ ਵਿਚਾਰਿਆਂ ਦਾ ਨੁਕਸਾਨ ਹੋ ਜਾਣਾ।
ਹਾਂ।
ਉਹਨਾਂ ਦਾ ਕਿਸੇ ਨੇ ਪਹੁੰਚਣਾ ਨਹੀਂ ਮੁੜ ਕੇ। ਜਿਹੜੇ ਵੀਰ ਆ ਗਏ, ਦੁਬਾਰਾ ਕਿੱਥੋਂ ਆ ਜਾਣਗੇ? ਜਦੋਂ ਲੋਕਾਂ ਉਹਨਾਂ ਦੇ ਗਾਲੀ ਪਈ ਜਾਣੀ ਸੰਗਤ ਨੇ।
ਆ ਜਾਣਗੇ।
ਇਹਨਾਂ ਨੇ ਜਿਹਨਾਂ ਨੂੰ ਲੋੜ ਆ, ਨੁਕਸਾਨ ਹੋਇਆ, ਉਹਨਾਂ ਤੱਕ ਪਹੁੰਚਦਾ ਨਹੀਂ ਰਿਹਾ, ਬਾਹਰ ਹੀ ਉੱਥੇ ਵੰਡੀ ਜਾਂਦੇ ਪਏ ਸਾਰੇ।
ਹਾਂ, ਇਹੋ ਹੀ ਅਸੀਂ ਕਹਿੰਦੇ ਆ ਬਾਰ-ਬਾਰ ਕਿ ਸਾਡੀ ਵਾਰਸ ਪੰਜਾਬ ਦੀ ਟੀਮ ਨਾਲ ਕਨੈਕਟ ਕਰੋ, ਕਿਉਂਕਿ ਸਾਡੇ ਤੇ ਜੇ ਆਓਗੇ, ਤੁਹਾਡੇ ਕੋਲ ਲਿਸਟਾਂ ਬਣੀਆਂ ਹੋਈਆਂ, ਅਸੀਂ ਇੱਕ ਇੱਕ ਲੋੜਵੰਦ ਕੋਲੇ ਪਹੁੰਚਾ ਰਹੇ ਆ। ਤੇ ਜੇ ਇਹ ਮੇਰਾ ਵੀਰ ਆਪਣੇ ਆਪ ਜਿਹੜੇ ਵੰਡਦੇ ਪਏ ਆ, ਉਹ ਉਹਨਾਂ ਨੂੰ ਕੋਈ ਪਤਾ ਨਹੀਂ ਸਾਨੂੰ ਕਿੱਥੇ ਅਸੀਂ ਦਿੰਦੇ ਪਏ ਆ, ਲੋੜਵੰਦਾਂ ਨੂੰ ਦਿੱਤਾ ਕਿ ਨਹੀਂ ਦਿੱਤਾ। ਇਹਨਾਂ ਬਸ ਆਪਦਾ ਇਹ ਜੀ ਇੱਕ ਹਿਸਾਬ ਨਾਲ ਇਹਨਾਂ ਨੂੰ ਲੱਭ ਗਿਆ, ਧੰਦਾ ਲੱਭ ਗਿਆ ਕਿ ਸਾਡੇ ਵਾਸਤੇ ਆ ਗਿਆ ਜੀ, ਅਸੀਂ ਲੁੱਟ ਲਈਏ, ਕਰ ਲਈਏ। ਇਹ ਜਿਹੜਾ ਲੋਕਾਂ ਦਾ ਕੀ ਕਰ ਲਵਾਂਗੇ? ਓ ਬਾਈ,
ਬੰਦ ਕਰ ਦੋ। ਓ ਵੀਰ, ਵੀਰ, ਓ ਬੰਦ ਕਰ ਦੋ ਯਾਰ, ਬੰਦ ਕਰ ਦੋ।
ਗਾਂਹ ਲੈ ਜਾਓ ਮੇਰਾ ਵੀਰ ਗਾਂਹ।
ਓ ਕਿਸੇ ਕੋਲ ਨਾ ਲਾਇਓ, ਅਜੇ ਨਾ ਲਾਇਓ। ਬੰਦ ਕਰੋ ਯਾਰ, ਬੰਦ ਕਰ ਦੋ, ਬੰਦ ਕਰ ਦੋ। ਆਹੋ।
ਤੁਸੀਂ ਨਾ ਗੁਰੂ ਨੂੰ ਹਾਜ਼ਰ ਨਾਜ਼ਰ ਕਹਿ ਦੋ ਕਿ ਸਾਡੀ ਫਸਲ ਹੈਗੀ ਆ, ਤੁਹਾਨੂੰ ਨਾ ਦੇਵਾਂਗੇ ਅਸੀਂ, ਜੋ ਮਰਜ਼ੀ ਕਹਿ ਦਿਓ ਜੇ। ਇੱਕ ਇੱਕ ਚੀਜ਼ ਜਿਹੜੇ ਜਿਹਦੇ ਕੋਲ ਫਸਲ ਹੈਗਾ ਨਾ, ਜਿਹਦਾ ਮਰਿਆ, ਇੱਥੇ ਖੜ ਜੇ ਆਣ ਕੇ ਉਹ। ਹੈ ਕਿਹੜਾ ਏਰੀਆ ਤੁਹਾਡਾ? ਤੁਹਾਡੀ ਇੱਥੇ ਤੋਂ ਹੀ ਪਿੰਡ ਦੇ ਜੇ ਉਹ ਗਾਂਹ ਪੇ ਘਰ ਕਿੱਥੇ ਤੁਹਾਡੇ? ਤੇ ਅਸੀਂ ਤਾਂ ਕਹਿੰਦੇ ਆ ਜਿਨ੍ਹਾਂ ਦੀ ਲੋੜ ਆਣ ਕੇ ਖੜੋ। ਆ ਸਾਰੇ ਸਾਰਿਆਂ ਦੀ ਫਸਲ ਮਰੀ ਹੋਈ ਆ ਜੀ। ਤੁਸੀਂ ਗੁਰੂ ਹਾਜ਼ਰ ਨਾਲ ਕਹਿ ਦਿਓ ਸਾਰਿਆਂ ਦੀ ਫਸਲ ਮਰੀ ਹੋਈ ਆ।
ਬਾਈ, ਇੱਕ ਮਿੰਟ। ਹਮ ਚੱਕਦੀ ਇੱਧਰ ਫਸਲ। ਬਾਈ, ਮੇਰੀ ਗੱਲ।
ਮੈਂ ਉਹ ਕਹਿੰਦਾ ਇਹਨਾਂ ਸਾਰਿਆਂ ਦੀ ਫਸਲ ਮਰੀ ਹੋਈ ਆ, ਉਹ ਸਾਰਿਆਂ ਦੀ ਫਸਲ ਮਰੀ ਦੱਸ ਦੇ ਹੈ।
ਬਾਬਾ, ਮੇਰੀ ਗੱਲ ਸੁਣੋ।
ਕੋਈ ਨਹੀਂ, ਸਰਪੰਚ ਕਿੱਥੇ ਹੈ? ਸਰਪੰਚ ਨੂੰ ਬੁਲਾ ਲਓ, ਲਿਸਟ ਬਣਾਓ ਆਪਦੀ ਯਾਰ, ਕੀ ਕਰਦੇ ਪਏ ਜੇ?
ਬਣਾਉਂਦੇ ਉਹ ਬੈਠੇ ਪਰੇ, ਪਰੇ ਬੈਠੇ ਲਿਸਟ ਰਹਿਣ ਦੋ ਜਿੰਨਾ ਕੋਲ।
ਓ ਬਾਈ, ਉਹ ਲਿਸਟ ਬਣਦੀ ਆ।
ਹੈਗੀ ਆ ਇੱਥੇ ਸਰਪੰਚ ਕੋਲ।
ਘਰ ਦੇ ਅੱਗੇ ਜੀ ਆ ਕੇ ਲੈ ਜਾਏ ਭਾਈ। ਨੂੰ ਬੰਦਾ ਪੁੱਛੇ ਕਿ ਜਿੱਦਾਂ ਇੱਥੇ ਬੋਲੇ, ਸਰਕਾਰ ਨੂੰ ਇਦਾਂ ਬੋਲਿਆ ਕਰੋ ਜਦੋਂ ਐਮਐਲਏ ਕੋਈ ਆਉਂਦਾ ਵਾ ਇੱਥੇ।
ਉਹ ਘਰ ਵਾਲੇ ਤੇ ਅੱਜ ਪੰਦਰਾਂ ਦਿਨਾਂ ਬਾਅਦ ਨਿਕਲੇ ਆ। ਅਸੀਂ ਤੁਹਾਨੂੰ ਕਹਿੰਦੇ ਵੀ ਦਵਾਂਗੇ, ਸਾਰਾ ਕੁਝ ਦਵਾਂਗੇ। ਪਹਿਲਾਂ ਤੁਸੀਂ ਸਾਡੇ ਨਾਲ ਲੜਾਈ ਪਾਈ ਉੱਥੇ, ਕੱਲ ਸਾਰਾ ਕੁਝ ਚੁਕਾਇਆ। ਆਹ ਵੇਖੋ ਜੀ ਲੋਕਾਂ ਦੇ ਹਾਲਾਤ। ਜਿਹੜੇ ਬੰਦਿਆਂ ਨੂੰ ਲੋੜਵੰਦ ਹੈ ਉਹਨਾਂ ਤੱਕ ਪਹੁੰਚਦਾ ਨਹੀਂ ਪਿਆ, ਤੇ ਇਹ ਬੰਦਿਆਂ ਨੂੰ ਲਾਲਾ ਲਾਲਾ ਕਰਕੇ ਕਿ ਸਾਡੇ ਕੋਲੇ ਪਹੁੰਚ, ਸਾਡੇ ਕੋਲੇ ਪਹੁੰਚ। ਦੱਸੋ ਜੀ ਕੀ ਕਹਾਂਗੇ ਇਹਨਾਂ ਨੂੰ? ਆਹ ਵੇਖੋ ਵੀਰੇ, ਜੇ ਤੇਰੇ ਕੋਲ ਚਾਰ ਹੈਗਾ?
ਹਾਂਜੀ, ਹੈਗਾ।
ਚਾਰ ਗੱਟਾ ਜਿੱਥੇ ਲੰਗਰ ਨਹੀਂ ਲੱਗਾ, ਉਹ ਪਿੰਡ ਨੂੰ ਲੋੜ ਜੇ ਬਹੁਤ ਜ਼ਿਆਦੀ।
ਹਾਂਜੀ, ਉੱਥੇ ਲਾਈਏ।
ਉਹ ਪਿੰਡ ਸਾਰਾ ਉਹਨਾਂ ਕੋਲ। ਗੱਲ ਸੁਣੋ ਮੇਰੀ, ਮੈਂ ਫੋਨ ਕਰ ਦਿੰਦਾ, ਇੱਕ ਚਾਰ ਦਾ ਟਰਾਲਾ ਪਛਾਣ ਲੈ ਜਾਓ।
ਮੇਰੀ ਗੱਲ ਸੁਣੋ।
ਤੈਨੂੰ ਮੈਂ ਦੱਸਦਾ, ਉਹ ਜਿਹੜਾ ਚਾਰ ਨਹੀਂ, ਜਿਹੜਾ ਪਿਛਲਾ ਪਿੰਡ ਜਿੱਥੇ ਲੰਗਰ ਲੱਗਾ, ਇੱਕ ਚਾਰ ਵਾਲਾ ਟਰਾਲਾ ਉੱਥੇ ਲੈ ਜਾਓ। ਮੈਂ ਤੁਹਾਨੂੰ ਲਿਸਟ ਉੱਥੇ ਫੜਾ ਦੇਣਗੇ ਬੰਦੇ, ਨਾ ਬੋਲੀ ਜਾਇਓ ਜੇ, ਚਾਰ ਦਿੱਤੀ ਜਾਇਓ ਜੇ। ਠੀਕ ਆ? ਤੂੜੀ ਵੇਖ ਲਓ, ਤੂੜੀ ਤਾਂ ਇੱਥੇ ਸਟੋਰ ਕਰਦੇ ਪਏ ਜੇ। ਐ ਕਰ ਲਓ ਤੁਸੀਂ ਜੇ ਮਰਜ਼ੀ ਜੇ।
ਇਹ ਅੱਗੇ ਲਵਾ।
ਉਹ ਯਾਰ ਇਹ ਤਾਂ ਲੜਾਈ ਆ ਨਿਰੀ।
ਸਾਡੀ ਵੀ ਲੜਾਈ।
ਤੁਹਾਨੂੰ ਯਾਰ ਤੁਸੀਂ ਸਿੱਧਾ ਤੁਹਾਨੂੰ ਆਖਿਆ ਕੈਂਪ 'ਚ ਆ ਜਾਓ, ਸਾਡੇ ਕੋਲ ਸਾਰੇ ਟੋਟਲ ਲਿਸਟ ਹੈਗੀਆਂ। ਮੈਂ ਬੋਲ ਕੇ ਗਿਆ ਨਾ ਸਵੇਰੇ। ਇਹ ਆ ਯਾਰ ਹੁਣ ਓ ਯਾਰ ਆਹ ਖੜੇ ਯਾਰ, ਪੰਦਰਾਂ ਦਿਨ ਪਾਣੀ ਵਾਲੇ ਬੰਦੇ ਬਾਹਰ ਨਿਕਲੇ ਹੀ ਨਹੀਂ ਗਏ, ਦਸ ਦਿਨਾਂ ਬਾਅਦ ਆਏ ਆ ਬਾਹਰ ਉਹ।
ਉਹੀ ਗੱਲ ਹੋ ਗਈ ਗਲਤੀ ਬਾਬਾ ਜੀ।
ਨਹੀਂ ਨਹੀਂ, ਗਲਤੀ ਨਹੀਂ।
ਆਇਆ ਨਾ ਜੀ ਦੂਰੀ ਤੋਂ ਡਾਊਨ ਹੋਇਆ, ਅੰਦਰ ਜਾਣਾ ਉਦੋਂ।
ਹਾਂ ਹਾਂ, ਅੰਦਰ ਜਾਇਓ ਜੀ। ਭਲਾ ਦਸਾਂ ਦਿਨਾਂ ਬਾਅਦ ਆਏ, ਤੁਸੀਂ ਫੋਨ ਨੰਬਰ ਲੈ ਜਾਓ, ਤੁਹਾਨੂੰ ਫੋਨ ਕਰਾਂਗੇ ਕਿ ਆ ਤੁਸੀਂ ਮੇਰਾ ਵੀਰ ਚੱਲ ਜਿਓ ਜੀ। ਆਇਓ, ਕੋਈ ਨਹੀਂ, ਲਵਾ ਦਿੰਨੇ ਤੁਹਾਡਾ।
ਮੇਰੀ ਇੱਕ ਬੇਨਤੀ ਪ੍ਰਵਾਨ ਕਰੋ।
ਹਾਂਜੀ।
ਉਹ ਟਰੈਕਟਰ ਲਾ ਕੇ ਜੇ ਗਾਂ।
ਕੁਛ ਨਹੀਂ ਚਾਹੀਦਾ, ਪਰ ਇਹ ਜਿਹੜਾ ਸੌਦਾ ਨਾ, ਇਹਦਾ ਨਾਂ ਦਾ ਪਤਾ ਲੱਗਦਾ ਮੈਂ ਲੈ ਗਿਆ, ਨਾ ਪਤਾ ਲੱਗਦਾ ਇਹ ਲੈ ਗਿਆ। ਇਹਨੂੰ ਦੋ ਚਾਰ ਦਿਨ ਨਾ ਤੁਸੀਂ ਬੇਨਤੀ ਕਰੋ, ਆਪਦੇ ਕੋਲੇ ਸਟਾਕ ਰੱਖੋ।
ਕਰਦੇ
ਨਹੀਂ, ਆਪਦੇ ਕੋਲੇ ਨਹੀਂ ਕਰਨਾ ਅਸੀਂ।
ਬਾਬਾ ਕਰਦੇ ਆ, ਉਹੀ ਵੰਡਣਾ ਹੀ ਨਾਲ ਨਾਲ ਹੀ ਵੰਡਣਾ ਹੈ, ਪਰ ਹੌਸਲਾ ਕਰੋ।
ਆਪਦੇ ਕੋਲੇ ਨਹੀਂ ਅਸੀਂ ਰੱਖਦੇ ਭਰਾਵਾ, ਸਾਡੇ ਭਾਰ ਇਹਦੇ ਗਲ ਪੈ ਜਾਣਗੇ। ਸਾਡੇ ਆਪਦੇ ਕੋਲੇ ਰੱਖ ਲਿਆ ਤੇ ਆਪਦੀ ਅਸੀਂ ਬੇਇੱਜ਼ਤੀ ਕਰਾਉਣੀ ਆ।
ਉੱਥੋਂ ਮੁੜ ਜੂਗਾ, ਉੱਥੋਂ ਤੱਕ ਲੈ ਜਾ।
ਨਾਲ ਉਹਨੂੰ ਪਤਾ ਲੱਗ ਜੂ। ਆਈ ਬਾਬਾ ਦੇ ਥਾਂ ਖਾ ਕੇ ਲਾਉਣਾ ਸਾਡੇ ਆਪਾਂ ਗਾਂ ਪਾਣੀ 'ਚ ਵਰਤਾ ਕੇ ਆਉਣਾ।
ਉੱਥੇ।
ਆਹੋ, ਉੱਥੇ ਉੱਥੋਂ ਤੱਕ ਲੈ ਜਾਓ। ਇੱਕ ਰੱਖ ਸਰਵਿਸ ਸਟੇਸ਼ਨ ਗਾੜੀ ਲੱਗਾ ਵਾ, ਉੱਥੋਂ ਤੱਕ ਲੈ ਜਾਓ, ਨਾਲੇ ਪਤਾ ਲੱਗ ਜੂ ਪਾਣੀ ਲੈ ਗਿਆ। ਬਾਬਾ ਹੈਲੋ, ਜਿੱਥੇ ਪਾਣੀ 'ਚ ਖੜੇ ਲੋਕ ਉੱਥੇ ਪਤਾ ਦਿਓ।
ਆ ਯਾਰ ਲੋੜਵੰਦ ਬੰਦਿਆਂ ਨੂੰ ਦੋ, ਜਿਹੜਾ ਲੋੜਵੰਦ ਹੈਗੀ, ਜਿਨ੍ਹਾਂ ਤੇ ਲੋੜਵੰਦ ਚਾਹੀਦੇ ਆ, ਉਹ ਬੰਦਿਆਂ ਨੂੰ ਪਹੁੰਚਾਓ। ਆ ਸਾਰੇ ਬੰਦੇ, ਇਹਨਾਂ ਦੀ ਕੋਈ ਫਸਲ ਨਹੀਂ ਇੱਥੇ ਹੈਗੀ ਜੀ, ਤੇ ਇਹ ਬਾਰ-ਬਾਰ ਐਵੇਂ ਲਾਈਨਾਂ ਬਣਾ ਕੇ ਖੜ ਜਾਂਦੇ ਆ।
ਆਪਣੇ ਘਰੇਗਾ ਦੇ ਦਿੰਦੇ ਨਹੀਂ, ਅੱਗੇ ਤੇ ਲੈਣ ਲੈਣਾ ਚ ਲੱਗੇ।
ਓ ਬਾਬੇ।